ਅਸੀਂ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਨੂੰ ਸਖਤ ਮੁਕਾਬਲਾ ਦੇਣ ਜਾ ਰਹੇ ਹਾਂ। Sukhpal ਸਿੰਘ KHaira. ਨਵਾਂ ਸ਼ਹਿਰ ਦੇ ਪਿੰਡ ਲਾਦੀਆਂ ਵਿੱਚ ਪੰਜਾਬ ਏਕਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਬਲਵੰਤ ਸਿੰਘ ਲਾਦੀਆਂ ਦੀ ਰਿਹਾਇਸ਼ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪੰਜਾਬ ਜਮਹੂਰੀ ਗੱਠਜੋੜ ਪੀਡੀਏ ਦੇ ਉਮੀਦਵਾਰ ਸੋਢੀ ਵਿਕਰਮ ਸਿੰਘ ਦੀ ਵਿਸ਼ਾਲ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ Sukhpal ਸਿੰਘ KHaira ਨੇ ਮੀਡੀਆ ਨਾਲ ਗੱਲਬਾਤ ਕਰਨ ਦੌਰਾਨ ਕਿਹਾ ਕਿ ਉਹ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਨੂੰ ਸਖਤ ਮੁਕਾਬਲਾ ਦੇਣ ਜਾ ਰਹੇ ਹਨ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਆਈ ਜੀ ਕੁੰਵਰ ਵਿਜੇ ਪ੍ਰਤਾਪ ਬਾਰੇ ਗੱਲ ਕੀਤੀ।
ਰਵਾਇਤੀ ਪਾਰਟੀਆਂ ਤੋਂ, ਕਾਂਗਰਸ ਤੇ ਅਕਾਲੀ ਦਲ, ਬੀਜੇਪੀ ਤੋਂ ਔਰ ਪਾਰਟਿਕੂਲਰਲੀ ਦੋ ਜਗੀਰਦਾਰ ਪਰਿਵਾਰ ਜਿਹੜੇ ਨੇ ਪੰਜਾਬ 'ਚ, ਕੈਪਟਨ ਅਮਰਿੰਦਰ ਸਿੰਘ ਤੇ ਬਾਦਲ ਦੇ ਪਰਿਵਾਰ ਤੋਂ ਬਹੁਤ ਦੁਖੀ ਨੇ, ਕਿਉਂਕਿ ਉਹ ਲੋਕ ਪ- ਸਮਝ ਚੁੱਕੇ ਨੇ ਕਿ ਇਹਨਾਂ ਦੋਨਾਂ ਪਰਿਵਾਰਾਂ ਤੇ ਇਹਨਾਂ ਦੋਨਾਂ ਪਾਰਟੀਆਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਜੋ ਵੀ ਅੱਜ ਇਸ ਵਕਤ ਪੰਜਾਬ ਦੇ ਨਾਜ਼ੁਕ ਹਾਲਾਤ ਨੇ, ਚਾਹੇ ਉਹ ਢਾਈ ਲੱਖ ਕਰੋੜ ਦਾ ਕਰਜ਼ਾ ਹੈ, ਚਾਹੇ ਉਹ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਆਤਮ ਹੱਤਿਆ ਹਨ, ਚਾਹੇ ਉਹ ਬੇਰੁਜ਼ਗਾਰੀ ਦੇ ਨਾਲ ਬੱਚਿਆਂ ਦਾ ਨਸ਼ਿਆਂ 'ਚ ਗਲਤਾਨ ਹੋਣਾ ਜਾਂ ਵਿਦੇਸ਼ਾਂ ਵਿੱਚ ਭੱਜ ਜਾਣਾ, ਚਾਹੇ ਉਹ ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰ ਹੈ ਪੰਜਾਬ 'ਚ, ਜਾਂ ਉਹ ਜ਼ਹਿਰੀਲੇ ਪਾਣੀ ਨੇ, ਜਾਂ ਸਾਡਾ ਐਜੂਕੇਸ਼ਨ ਤੇ ਹੈਲਥ ਕੇਅਰ ਦਾ ਕੋਲੈਪਸ ਹੋ ਜਾਣਾ ਵਾ, ਇਹ ਸਾਰੇ ਇਸ਼ੂਜ਼ ਬਾਰੇ ਪੰਜਾਬ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਇਸ ਵਕਤ ਅਵੇਅਰਨੈਸ ਆ। ਔਰ ਮੈਂ ਸਮਝਦਾ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੇ ਬਹੁਤ ਵੱਡਾ ਰੋਲ ਪਲੇ ਕੀਤਾ to expose the misdeeds of all these corrupt parties. So therefore ਇੱਕ ਇੱਕ ਮਾਹੌਲ ਬਣਦਾ ਜਾ ਰਿਹਾ ਹੌਲੀ ਹੌਲੀ, ਜਿਸ ਨਾਲ ਸਾਨੂੰ ਲੱਗਦਾ ਵਾ ਕਿ ਪੰਜਾਬ ਦੇ ਵਿੱਚ ਤੀਸਰੀ ਧਿਰ ਕਾਫੀ ਵੱਡੇ ਪੱਧਰ ਦੇ ਉੱਤੇ ਮਜ਼ਬੂਤ ਹੋ ਕੇ ਉੱਠੇਗੀ। ਅ, ਆਪਣੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਪੰਜਾਬ ਦੀਆਂ ਸਮੂਹ ਆਪੋਜੀਸ਼ਨ ਪਾਰਟੀਆਂ ਇੱਕ ਪਲੇਟਫਾਰਮ ਤੇ ਨੇ। ਛੇ ਪਾਰਟੀਆਂ ਦਾ ਗੱਠਜੋੜ ਪਹਿਲਾਂ ਸੀਗਾ ਤੇ ਟਕਸਾਲੀ ਅਕਾਲੀ ਦਲ ਨੇ ਪਰਮਜੀਤ ਕੌਰ ਖਾਲੜਾ ਨੂੰ ਸਪੋਰਟ ਦੇ ਕੇ ਇੱਕ ਹੋਰ ਸਾਡਾ ਇਹ ਜਿਹੜਾ ਹੈ ਉਹਦੇ ਚ ਗੱਠਜੋੜ ਚ ਇਜ਼ਾਫਾ ਕੀਤਾ ਵਾ। ਸੋ ਅਸੀਂ ਇਹਨਾਂ ਸਾਰੀਆਂ ਪਾਰਟੀਆਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਆਮ ਆਦਮੀ ਪਾਰਟੀ ਨਾਲ ਗੱਠਜੋੜ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਇੱਕ ਤਾਂ ਉਹਨਾਂ ਨੇ ਬਿਕਰਮਜੀਤ ਸਿੰਘ ਮਜੀਠੀਆ ਤੋਂ ਮਾਫੀ ਮੰਗੀ ਅਰਵਿੰਦ ਕੇਜਰੀਵਾਲ ਨੇ, ਜਿਹੜਾ ਕਿ ਸਿਧਾਂਤਕ ਤੌਰ ਤੇ ਗਲਤ ਸੀਗੀ, ਤੇ ਦੂਸਰਾ ਕਿ ਉਹ ਹੁਣ ਰੋਜ਼ ਕਾਂਗਰਸ ਦੇ ਨਾਲ ਮਿੰਨਤਾਂ ਤਰਲੇ ਕੱਢ ਰਹੇ ਨੇ ਕਿ ਸਾਡੇ ਨਾਲ ਅ, ਗੱਠਜੋੜ ਕਾਂਗਰਸ ਪਾਰਟੀ ਅ, ਦਿੱਲੀ ਤੇ ਹਰਿਆਣੇ ਵਿੱਚ ਜਾਂ ਪੰਜਾਬ ਦੇ ਵਿੱਚ ਕਰ ਲਵੇ। ਇਸ ਲਈ ਅਸੀਂ ਜਿਹੜੀਆਂ ਪਾਰਟੀਆਂ ਕਾਂਗਰਸ ਜਾਂ ਬੀਜੇਪੀ ਅਕਾਲੀ ਦਲ ਦੇ ਨਾਲ ਅਲਾਈਨਡ ਹੈ, ਉਹਨਾਂ ਨੂੰ ਅਸੀਂ ਆਪਣੇ ਨਾਲ ਨਹੀਂ ਲੈ ਕੇ ਚੱਲ ਸਕਦੇ। ਹੁਣ ਅਕਾਲੀਆਂ ਨੂੰ ਲੋਕ ਪੁੱਛਦੇ, ਉਹ ਕਹਿੰਦੇ ਜੀ, ਮੀਡੀਆ ਪੁੱਛਦੇ, ਕਹਿੰਦੇ ਤੇਰਾਂ ਦੀਆਂ ਤੇਰਾਂ ਜਿੱਤਾਂਗੇ। ਕਾਂਗਰਸ ਨੂੰ ਪੁੱਛਦੇ, ਕਹਿੰਦੇ ਤੇਰਾਂ ਦੀ ਤੇਰਾਂ, ਛੱਬੀ ਤਾਂ ਸੀਟਾਂ ਹੀ ਹੈ ਨਹੀਂ ਪੰਜਾਬ ਦੇ ਵਿੱਚ, ਸੀਟਾਂ ਤਾਂ ਹਨ ਤੇਰਾਂ। ਅਸੀਂ ਕਦੀ ਇਹ ਗਲਤ ਫਜ਼ੂਲ ਦਾਅਵਾ ਨਹੀਂ ਕੀਤਾ। ਅਸੀਂ ਇਹ ਕਹਿੰਦੇ ਆ ਕਿ ਅਸੀਂ ਲੋਕਾਂ ਦੀ ਕਚਹਿਰੀ ਵਿੱਚ ਜਾ ਰਹੇ ਹਾਂ, ਆਪਣਾ ਪੱਖ ਰੱਖਾਂਗੇ, ਅਸੀਂ ਪੰਜਾਬ ਦੇ ਵਿੱਚ ਮਜ਼ਬੂਤ ਲੜਾਈ ਦਿਆਂਗੇ, ਇਹ ਅਸੀਂ ਕਲੇਮ ਕਰ ਰਹੇ ਹਾਂ। ਇਹ ਦੇਖੋ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪੋਲੀਟੀਕਲੀ ਮੋਟੀਵੇਟਿਡ ਫੈਸਲੇ ਨਾਲ ਹਟਾਇਆ ਗਿਆ ਵਾ। ਉਹ ਚੋਣ ਕਮਿਸ਼ਨ ਦਾ ਫੈਸਲਾ ਪੱਖਪਾਤੀ ਸੀਗਾ, ਉਹ ਜੈਨੂਅਨ ਤੇ ਲੋਕਾਂ ਦੇ ਸੈਂਟੀਮੈਂਟਸ ਤੇ ਆਧਾਰਿਤ ਨਹੀਂਗਾ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਕਿਸੇ ਤਰ੍ਹਾਂ ਨਾਲ ਰਿਮੋਟਲੀ ਵੀ ਇਲੈਕਸ਼ਨ ਦੀ ਡਿਊਟੀ ਦੇ ਨਾਲ ਕਨੈਕਟਡ ਨਹੀਂ ਸੀਗਾ। ਉਹ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਇੱਕ ਐਸਆਈਟੀ ਜਿਹੜੀ ਕਿ ਬਰਗਾੜੀ ਤੇ ਬਹਿਬਲ ਕਲਾਂ ਦੇ ਗੋਲੀकांਡ ਨੂੰ ਇਨਵੈਸਟੀਗੇਟ ਕਰ ਰਹੀ ਸੀਗੀ, ਉਹਨੂੰ ਰੁਕਵਾ ਕੇ ਸੁਖਬੀਰ ਸਿੰਘ ਬਾਦਲ ਨੇ ਤੇ ਬਾਦਲ ਪਰਿਵਾਰ ਨੇ ਆਪਣੀ ਕਮਜ਼ੋਰੀ ਜ਼ਾਹਰ ਕੀਤੀ ਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਕਿਤੇ ਜੇ ਇਲੈਕਸ਼ਨ ਦੇ ਵਿੱਚ ਹੀ ਐਸਆਈਟੀ ਨੇ ਕੋਈ ਰਿਪੋਰਟ ਦੇ ਦਿੱਤੀ ਜਿਹਦੇ ਵਿੱਚ ਉਹਨਾਂ ਨੇ ਬਾਦਲ ਪਰਿਵਾਰ ਨੂੰ ਦੋਸ਼ੀ ਠਹਿਰਾਤਾ ਬਹਿਬਲ ਕਲਾਂ ਗੋਲੀकांਡ ਦਾ, ਤੇ ਇਹਨਾਂ ਦਾ ਤਾਂ ਫਿਰ ਸਿਆਸੀ ਘਾਣ ਜਿਹੜਾ ਰਹਿੰਦਾ ਖੁੰਦਾ ਸੀਗਾ ਉਹ ਵੀ ਹੋ ਜਾਣਾ ਸੀ ਪਤਨ। ਸੋ ਇਹਨਾਂ ਨੇ ਪ੍ਰੈਸ਼ਰ ਐਕਸਰਸਾਈਜ਼ ਕਰਕੇ ਹਰਸਿਮਰਤ ਕੌਰ ਦੀਆਂ ਸੇਵਾਵਾਂ ਲੈ ਕੇ, ਮੋਦੀ ਸਾਹਿਬ ਨੂੰ ਕਹਿ ਕੇ, ਚੋਣ ਕਮਿਸ਼ਨ ਨੂੰ ਕਹਿ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਜਿਹੜੀ ਆਊਟ ਆਫ ਪੰਜਾਬ ਕਰਾਈ, ਉਹ ਗਲਤ ਹੈ।